ਗੁਰੂ ਪਿਆਰੀ ਸਾਧ ਸੰਗਤ ਜੀ, ਸਾਖੀ ਹੈ ਜੀ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉੱਪਰ ਕਿਹੜੇ ਉਹ ਦੋ ਪਾਪੀ ਹਨ ਜਿਨ੍ਹਾਂ ਨੇ ਹਮਲਾ ਕੀਤਾ ਸੀ, ਅੱਜ ਆਪਾਂ ਜਾਣਾਂਗੇ। ਪਰ ਬੇਨਤੀ ਹੈ ਸੰਗਤ ਜੀ ਕਿ ਸਾਖੀ ਪੂਰੀ ਜ਼ਰੂਰ ਸੁਣਿਓ ਤਾਂ ਜੋ ਆਪ ਨੂੰ ਪੂਰੀ ਜਾਣਕਾਰੀ ਮਿਲ ਸਕੇ। ਆਓ ਹੁਣ ਆਪਾਂ ਸ਼ੁਰੂ ਕਰਦੇ ਹਾਂ ਜੀ ਸਾਖੀ। Nanded ਸਾਹਿਬ ਵਿੱਚ ਵੀ ਛੇਤੀ ਹੀ ਗੁਰੂ ਜੀ ਦੇ ਆਗਮਨ ਤੋਂ ਬਾਅਦ ਰੌਣਕਾਂ ਲੱਗਣ ਲੱਗੀਆਂ। ਦੂਰ ਦੂਰ ਤੋਂ ਸੰਗਤਾਂ ਗੁਰੂ ਜੀ ਦੇ ਦਰਸ਼ਨਾਂ ਨੂੰ ਪਹੁੰਚਣ ਲੱਗੀਆਂ। ਗੁਰੂ ਜੀ ਨੇ Nanded ਸਾਹਿਬ ਨੂੰ ਅਬਚਲ ਨਗਰ ਦਾ ਨਾਂ ਦਿੱਤਾ। wazeer Khan ਦੇ ਭੇਜੇ ਹੋਏ ਦੋਵੇਂ ਪਠਾਣ ਸੇਵਕ ਵੀ Nanded ਸਾਹਿਬ ਪਹੁੰਚ ਗਏ। ਉਹ ਸੰਗਤਾਂ ਵਿੱਚ ਰਲ ਮਿਲ ਗਏ। ਦੋਵੇਂ ਵੇਲੇ ਦੀਵਾਨ ਵਿੱਚ ਹਾਜ਼ਰ ਹੁੰਦੇ, ਕੀਰਤਨ ਸੁਣਦੇ, ਲੰਗਰ ਵਿੱਚ ਸੇਵਾ ਕਰਦੇ ਸਨ। ਹਰ ਸਮੇਂ ਗੁਰੂ ਜੀ ਦੀ ਹਜ਼ੂਰੀ ਵਿੱਚ ਹਾਜ਼ਰ ਰਹਿੰਦੇ ਸਨ। ਨਿੱਕੇ ਜਿਹੇ ਇਸ਼ਾਰੇ 'ਤੇ ਸੇਵਾ ਲਈ ਦੌੜ ਪੈਂਦੇ। ਸੰਗਤਾਂ ਵਿੱਚ ਉਹਨਾਂ ਦੀ ਸ਼ਰਧਾ ਤੇ ਸੇਵਾ ਦੀ ਚਰਚਾ ਹੋਣ ਲੱਗੀ। ਸੰਗਤਾਂ ਵਿੱਚ ਉਹਨਾਂ ਦਾ ਆਦਰ ਹੋਣ ਲੱਗਾ। ਮੁਸਲਮਾਨ ਹੋ ਕੇ ਵੀ ਇੰਨੀ ਸ਼ਰਧਾ, ਇੰਨੀ ਨਿਮਰਤਾ, ਇੰਨਾ ਸੇਵਾ ਭਾਵ। ਪਰ ਸਿੱਖਾਂ ਨੂੰ ਕੀ ਪਤਾ ਸੀ ਕਿ ਇਹ ਸ਼ਰਧਾ ਤੇ ਸੇਵਾ ਦੇ ਪਿੱਛੇ ਇੱਕ ਸ਼ੈਤਾਨੀ ਯੋਜਨਾ ਹੈ, ਇੱਕ ਖੂਨੀ ਇਰਾਦਾ ਲੁਕਿਆ ਹੋਇਆ ਹੈ। ਖਿਦਮਤ ਕਰਨ ਵਾਲੇ ਹੱਥਾਂ ਵਿੱਚ ਚੌਰ ਦੇ ਨਾਲ ਹੀ ਫੌਲਾਦੀ ਖੰਜਰ ਵੀ ਫੜਿਆ ਹੋਇਆ ਹੈ ਅਤੇ ਇਹ ਖੰਜਰ ਮੌਕਾ ਮਿਲਣ 'ਤੇ ਇਤਿਹਾਸ ਦਾ ਸਭ ਤੋਂ ਘਿਲਾਉਣਾ, ਸਭ ਤੋਂ ਕਾਇਰਤਾ ਭਰਿਆ, ਸਭ ਤੋਂ ਦੁਖਦਾਈ ਕਾਰਾ ਕਰ ਗੁਜ਼ਰੇਗਾ। ਇਹ ਕਾਰਾ ਇੱਕ ਦਿਨ ਸੰਧਿਆ ਸਮੇਂ ਵਾਪਰਿਆ। ਰਹਿਰਾਸ ਦਾ ਪਾਠ ਹੋ ਚੁੱਕਾ ਸੀ, ਅਰਦਾਸਾ ਸੋਧਿਆ ਜਾ ਚੁੱਕਾ ਸੀ, ਸੰਗਤਾਂ ਦਰਬਾਰ ਸਾਹਿਬ ਵਿੱਚੋਂ ਜਾ ਚੁੱਕੀਆਂ ਸਨ। ਸਿੱਖ ਵੀ ਇੱਕ ਇੱਕ ਕਰਕੇ ਆਪਣੇ ਆਪਣੇ ਟਿਕਾਣਿਆਂ ਨੂੰ ਚਲੇ ਗਏ ਸਨ। ਪਰ ਦੋਵੇਂ ਪਠਾਣ ਸੇਵਕ ਅਜੇ ਵੀ ਗੁਰੂ ਜੀ ਦੀ ਹਜ਼ੂਰੀ ਵਿੱਚ ਬੈਠੇ ਹੋਏ ਸਨ। ਅੱਜ ਉਹ ਆਪਣਾ ਖੂਨੀ ਕਾਰਾ ਕਰ ਗੁਜ਼ਰਨ ਦੀ ਨੀਅਤ ਧਾਰੀ ਬੈਠੇ ਸਨ। ਉਹ ਮੁੜ ਮੁੜ ਕੇ ਇੱਕ ਦੂਜੇ ਵੱਲ ਵੇਖਦੇ ਸਨ, ਪਰ ਫੇਰ ਝੱਟ ਹੀ ਮੂੰਹ ਪਰੇ ਕਰ ਲੈਂਦੇ ਸਨ। ਪਤਾ ਉਹਨਾਂ ਦੇ ਦਿਲਾਂ ਦੇ ਖੂਨੀ ਭਾਵਾਂ ਦੀ ਝਲਕ ਉਹਨਾਂ ਦੇ ਚਿਹਰਿਆਂ 'ਤੇ ਪ੍ਰਗਟ ਹੋ ਜਾਵੇ। ਗੁਰੂ ਸਾਹਿਬ ਇਸ ਸਮੇਂ ਕੁਝ ਸੋਚ ਵਿੱਚ ਮਗਨ ਹੋ ਰਹੇ ਸਨ, ਖਿਆਲਾਂ ਵਿੱਚ ਗੁਆਚੇ ਹੋਏ ਸਨ। ਸ਼ਾਇਦ ਉਹ ਦੇਸ਼ ਦੇ ਹਾਲਾਤ ਬਾਰੇ ਸੋਚ ਰਹੇ ਸਨ, ਸ਼ਾਇਦ ਉਹਨਾਂ ਦਾ ਖਿਆਲ ਪੰਥ ਵੱਲ ਲੱਗਾ ਹੋਇਆ ਸੀ। ਪਰ ਗੁਰੂ ਜੀ ਇਸੇ ਵਿਚਾਰ ਮਗਨਤਾ ਵਿੱਚ ਪਲੰਘ ਤੇ ਲੇਟ ਗਏ। ਖਿਆਲਾਂ ਦੀ ਲੜੀ ਉਸੇ ਤਰ੍ਹਾਂ ਜਾਰੀ ਸੀ, ਪਰ ਸੋਚ ਮਗਨਤਾ ਦੇ ਬਾਵਜੂਦ ਹੱਥ ਸ਼੍ਰੀ ਸਾਹਿਬ ਤੇ ਟਿਕਿਆ ਹੋਇਆ ਸੀ। ਇਸ ਸਮੇਂ ਪਠਾਣ ਸੇਵਕ ਉਹਨਾਂ ਦੀ ਪਿੱਠ ਬੰਨੇ ਖੜ੍ਹੇ ਸਨ। ਦੋਹਾਂ ਪਾਪੀਆਂ ਦੀਆਂ ਅੱਖਾਂ ਮਿਲੀਆਂ, ਇੱਕ ਦੂਜੇ ਨੂੰ ਕੋਈ ਤੇਜ਼ ਇਸ਼ਾਰਾ ਕੀਤਾ। ਇੱਕ ਦੇ ਹੱਥ ਨੂੰ ਇੱਕ ਤੇਜ਼ ਹਰਕਤ ਹੋਈ, ਡੱਬ ਵਿੱਚੋਂ ਫੌਲਾਦੀ ਖੰਜਰ ਨਿੱਕੜਿਆ ਤੇ ਪਾਪੀ gul Khan ਨੇ ਖੰਜਰ ਗੁਰੂ ਜੀ ਦੀ ਖੱਬੀ ਵੱਖੀ ਵਿੱਚ ਦਿਲ ਦੇ ਕਰੀਬ ਖੋਭ ਦਿੱਤਾ। ਸੁੱਚੇ ਲਹੂ ਦੀ ਮੋਟੀ ਧਾਰ ਘਾਓ ਤੋਂ ਵਹਿ ਰਹੀ ਸੀ। ਗੁਰੂ ਜੀ ਉਹਨਾਂ ਨੇ ਉਸੇ ਪਲ ਹੀ ਸ਼੍ਰੀ ਸਾਹਿਬ ਧੂਹੀ। gul Khan ਦੂਜਾ ਵਾਰ ਕਰਨ ਹੀ ਲੱਗਾ ਸੀ ਕਿ ਸ਼੍ਰੀ ਸਾਹਿਬ ਦਾ ਭਰਪੂਰ ਵਾਰ ਉਸ ਦੀ ਗਰਦਨ ਤੇ ਪਿਆ। ਮੈਂਸ ਵਰਗੀ ਮੋਟੀ ਗਰਦਨ ਗਾਜਰ ਵਾਂਗ ਕੱਟ ਦਿੱਤੀ ਅਤੇ ਧਰਤੀ ਤੇ ਜਾ ਡਿੱਗੀ। ਦੂਜਾ ਪਠਾਣ ਭੈ-ਭੀਤ ਹੋ ਕੇ ਬਾਹਰ ਨੂੰ ਨੱਠਿਆ, ਫੜ ਲਓ ਇਹ ਬਦਮਾਸ਼ ਨੂੰ, ਨੱਸ ਨਾ ਜਾਵੇ। ਕੁਝ ਸਿੱਖ ਕਮਰੇ ਦੇ ਬਾਹਰ ਖੜ੍ਹੇ ਸਨ। ਪਠਾਣ ਨੂੰ ਨੱਸਦਿਆਂ ਵੇਖ ਕੇ, ਲਲਕਾਰਾਂ ਸੁਣ ਕੇ ਉਹਨਾਂ ਨੇ ਝੱਟ ਉਸ ਨੂੰ ਫੜ ਲਿਆ ਤੇ ਕਮਰੇ ਦੇ ਅੰਦਰ ਲੈ ਆਏ। ਪਰ ਆਹ ਇਹ ਕੀ ਭਾਣਾ ਵਰਤ ਚੁੱਕਾ ਸੀ। ਫਰਸ਼ ਤੇ ਲਹੂ ਦਾ ਛੱਪਰ, gul Khan ਦੀ ਤੜਫਦੀ ਧੜ ਤੇ ਗੁਰੂ ਸਾਹਿਬ ਆ ਸਾਹਿਬ ਜੀ ਲਹੂ ਲੁਹਾਨ, ਲੰਮਾ ਖੰਜਰ ਵੱਖੀ ਵਿੱਚ ਧਸਿਆ ਹੋਇਆ ਸੀ। ਸੁੱਚੇ ਲਹੂ ਦੀਆਂ ਤਤੀਰੀਆਂ ਫੁੱਟਦੀਆਂ ਹੋਈਆਂ, ਪਰ ਚਿਹਰਾ ਉਸੇ ਤਰ੍ਹਾਂ ਸ਼ਾਂਤ, ਅੱਖਾਂ ਵਿੱਚ ਉਹੀ ਚਮਕ। ਗੁਰੂ ਜੀ ਦੇ ਬੜੇ ਠਰਮੇ ਨਾਲ ਖੰਜਰ ਬਾਹਰ ਖਿੱਚਿਆ। ਸਿੱਖਾਂ ਨੂੰ ਫੜਾਉਣ ਲਈ ਹੱਥ ਅੱਗੇ ਵਧਾਇਆ। ਸਿੱਖਾਂ ਦਾ ਤਰਾਹ ਨਿੱਕੜ ਗਿਆ। ਕੁਝ ਸਿਸਕਣ ਲੱਗ ਪਏ, ਕੁਝ ਗੁਰੂ ਜੀ ਨੂੰ ਸੰਭਾਲਣ ਲੱਗੇ, ਕੁਝ ਵੈਦ ਵੱਲ ਨੱਠੇ, ਕੁਝ ਜਗ੍ਹਾ ਵੱਲ ਦੌੜੇ। ਚਾਰੇ ਪਾਸੇ ਰੌਲਾ ਪੈ ਗਿਆ। ਸੰਗਤਾਂ ਇਕੱਠੀਆਂ ਹੋ ਗਈਆਂ। ਬਾਦਸ਼ਾਹ bahadur shah ਦੇ ਦੂਤ ਗੁਰੂ ਜੀ ਦੇ ਦਰਬਾਰ ਵਿੱਚ ਹਾਜ਼ਰ ਰਹਿੰਦੇ ਸਨ। ਉਹਨਾਂ ਨੂੰ ਖ਼ਬਰ ਲੱਗੀ। ਉਹਨਾਂ ਨੇ ਝੱਟ ਬਾਦਸ਼ਾਹ ਵੱਲ ਆਦਮੀ ਦੌੜਾਏ। ਬਾਦਸ਼ਾਹ ਗੁਰੂ ਜੀ ਦਾ ਸ਼ਰਧਾਲੂ ਬਣ ਚੁੱਕਾ ਸੀ, ਉਹਨਾਂ ਨਾਲ ਸਨੇਹ ਰੱਖਦਾ ਸੀ। ਉਸ ਵੇਲੇ ਸ਼ਾਹੀ ਤਬੀਬੇ ਤੇ ਜਰਾਹ ਨੂੰ nanded ਵੱਲ ਦੌੜਾਇਆ। ਇੱਕ ਬੜਾ ਸਿਆਣਾ ਅੰਗਰੇਜ਼ ਡਾਕਟਰ ਮਿਸਟਰ ਕੋਲ ਬਾਦਸ਼ਾਹ ਦੇ ਦਰਬਾਰ ਵਿੱਚ ਰਹਿੰਦਾ ਸੀ। ਬਾਦਸ਼ਾਹ ਨੇ ਉਸ ਨੂੰ ਵੀ ਉਹਨਾਂ ਦੇ ਨਾਲ nanded ਸਾਹਿਬ ਭੇਜਿਆ। ਗੁਰੂ ਜੀ ਦੇ ਜ਼ਖਮ ਸੀਤੇ ਗਏ, ਦਵਾ ਦਿੱਤੀ ਜਾਣ ਲੱਗੀ। ਕੁਝ ਦਿਨ ਵਿੱਚ ਗੁਰੂ ਜੀ ਦੇ ਘਾਓ ਬਹੁਤ ਕੁਝ ਠੀਕ ਹੋ ਗਏ ਸਨ। ਜ਼ਖਮ ਹੌਲੀ-ਹੌਲੀ ਭਰਨ ਲੱਗੇ। ਸੰਗਤ ਜੀ, ਪਾਪੀ gul Khan ਅਤੇ ਉਸਦੇ ਸਾਥੀ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉੱਤੇ ਕੀਤਾ ਸੀ ਕਾਤਲਾਨਾ ਹਮਲਾ। ਸਾਖੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਵਿੱਚ ਜ਼ਰੂਰ ਦੱਸਿਓ। ਵੀਡੀਓ ਨੂੰ ਲਾਇਕ, ਸ਼ੇਅਰ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।